ਲਾਣਤੀਆ, ਆਪਾਂ ਇੱਥੇ ਹੀ ਆਉਣਾ ਸੀ। ਵੇਖ ਇੱਥੇ ਕਿੱਡੇ ਸੋਹਣੇ ਤੇ ਸੂਝਵਾਨ ਲੋਕ ਬੈਠੇ ਈ।
ਪੜ੍ਹੇ ਲਿਖੇ ਬੰਦੇ ਬੈਠੇ, ਨਾਟਕਕਾਰ ਬੈਠੇ ਆ, ਨਾਟਕ ਕਰਨ ਵਾਲੇ ਕਲਾਕਾਰ ਬੈਠੇ ਆ।
ਓਏ ਆਪਾਂ ਇੱਥੇ ਹੀ ਆਉਣਾ ਸੀਗਾ।
ਆਹੋ।
ਇਹ ਇੱਥੇ ਸਾਰੇ ਆਪਣੇ ਵਰਗੇ ਹੀ।
ਅੱਛਾ, ਇਹ ਵੀ ਵਧਾਈਆਂ ਹੀ ਮੰਗਦੇ ਆ।
ਉਹ ਤੁਰ ਫਿੱਟੇ ਮੂੰਹ ਲਾਣਤੀਆ, ਵਧਾਈਆਂ ਨਹੀਂ ਜੇ ਮੰਗਦੇ।
ਹਾਂ।
ਉਹ ਸੂਝਵਾਨ ਤੇ ਕਲਾ ਨੂੰ ਸਮਝਣ ਵਾਲੇ ਲੋਕ ਬੈਠੇ ਈ।
ਅੱਛਾ, ਇਹ ਤੇ ਸੂਝਵਾਨ ਹੈ। ਮੈਨੂੰ ਇੱਕ ਗੱਲ ਸਮਝ ਨਹੀਂ ਆਈ, ਆਪਣਾ ਇੱਥੇ ਕੀ ਕੰਮ ਹੈ?
ਉਹ ਤੁਰ ਫਿੱਟੇ ਮੂੰਹ ਲਾਣਤੀਆ, ਇਹਨਾਂ ਨੂੰ ਲੱਗਦਾ ਕਿ ਹਾਸੇ ਹਾਸੇ 'ਚ ਕੋਈ ਚੰਗੀ ਗੱਲ ਕਰ ਜਾਂਦੇ ਆ।
ਅੱਛਾ, ਆਪਾਂ ਚੰਗੀ ਗੱਲ ਕਰ ਜਾਂਦੇ ਆ।
ਉਹ ਕਰ ਜਾਂਦੇ ਆ। ਅੱਜ ਕਿੱਡਾ ਸੋਹਣਾ ਮਾਹੌਲ ਸਜਿਆ ਇਹਨਾਂ।
ਨਹੀਂ ਨਹੀਂ, ਕਰ ਜਾਂਦੇ ਆ, ਮੈਨੂੰ ਵੀ ਲੱਗਦਾ ਵਾ, ਕਿਉਂਕਿ ਇਹ ਕਲਾ ਏ ਜਿਹੜੀ, ਇਹ ਬਾਬੇ ਮਰਦਾਨੇ ਕੀ ਕਲਾ ਏ, ਤੇ ਬਾਬਾ ਮਰਦਾਨਾ ਬਾਬੇ ਨਾਨਕ ਨਾਲ ਰਿਹਾ ਏ, ਤੇ ਫਿਰ ਚੰਗੀ ਗੱਲ ਤੇ ਕਰਨੀ ਬਣਦੀ ਆ ਨਾ।
ਆਹਾ ਆ ਆਹਾ ਹਾ ਹਾ ਸਹੀ। ਆਹਾ ਆ ਸਹੀ ਗੱਲ ਆ ਬਈ।
ਹਾਂ,
ਲਾਣਤੀਆ, ਉਹ ਦੇਖ ਐਡਾ ਸੋਹਣਾ ਮਾਹੌਲ ਸਜਿਆ।
ਸੋਹਣਾ ਮਾਹੌਲ ਸਜਿਆ,
ਉਹ ਤੇ ਕੱਲ੍ਹ ਨੂੰ ਸ਼ਹੀਦ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਵੀ ਹੈ।
ਸ਼ਹੀਦੀ ਦਿਹਾੜਾ ਏ।
ਓਏ ਉਹਨਾਂ ਨੂੰ ਯਾਦ ਕਰਦਿਆਂ ਕੋਈ ਸੁਣਾ ਪਹਿਲਾਂ ਤਾਂ ਉਹਨਾਂ ਨੂੰ।
ਲੈ ਵੀ ਭਗਤ ਸਿੰਘ ਐਡਾ ਵੱਡਾ ਵਿਦਵਾਨ ਹੋਇਆ ਏ, ਨੌਜਵਾਨ ਜਿਹਨੇ ਤੇਈ ਸਾਲ ਦੀ ਉਮਰ ਦੇ ਵਿੱਚ ਦੇਸ਼ ਦੀ ਆਜ਼ਾਦੀ ਲਈ ਜਾਨ ਕੁਰਬਾਨ ਕਰਤੀ।
ਆਹੋ ਆ ਆ ਸਹੀ ਗੱਲ ਆ।
ਬੜਾ ਪੜ੍ਹਿਆ ਲਿਖਿਆ ਨੌਜਵਾਨ ਸੀ।
ਆ ਸਹੀ ਗੱਲ ਆ, ਸੁਣਾ ਦੇ।
ਲੈ ਫਿਰ ਸੁਣ ਲੈ। ਲਾਹੌਰੋਂ ਪੜ੍ਹ
ਪੜ੍ਹ ਕੇ ਡਿਗਰੀਆਂ ਕਰਕੇ ਤੇ ਸਮਝੀ ਬੋਲੀ ਗੋਰੇ ਦੀ। ਲਾਹੌਰੋਂ ਪੜ੍ਹ ਕੇ ਡਿਗਰੀਆਂ ਕਰਕੇ ਤੇ ਸਮਝੀ ਬੋਲੀ ਈ।
ਗੋਰੇ ਦੀ।
ਬੜਾ ਸੀ ਗਿਆਨ ਤੇ ਰੱਖਦਾ ਧਿਆਨ, ਨਬਜ ਨੂੰ ਫੜਦਾ ਵੀ ਸੀ। ਬੰਦੂਕਾਂ ਰੱਖੋ ਕਿਤਾਬਾਂ ਚੱਕੋ, ਭਗਤ ਸਿੰਘ ਪੜ੍ਹਦਾ ਵੀ ਸੀ। ਬੰਦੂਕਾਂ ਰੱਖੋ ਕਿਤਾਬਾਂ ਚੱਕੋ, ਭਗਤ ਸਿੰਘ ਪੜ੍ਹਦਾ ਵੀ ਸੀ।
ਆ ਬੱਲੇ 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 ਵੀ ਬੜਾ ਸੋਹਣਾ ਮਾਹੌਲ ਸਜਿਆ ਏ।
ਆਹਾ ਹਾ, ਸਹੀ ਗੱਲ ਆ।
ਆਹ ਲੈ ਵੀ ਭਗਤ ਸਿੰਘ ਐਡਾ ਵੱਡਾ ਵਿਦਵਾਨ ਬੰਦਾ ਸੀ, ਬੜੀਆਂ ਗੱਲਾਂ ਸੁਣਾਈਆਂ ਉਹਨੇ, ਬੜੀਆਂ ਕਿਤਾਬਾਂ ਪੜ੍ਹ ਗਿਆ, ਬੜੀਆਂ ਗੱਲਾਂ ਦੱਸ ਗਿਆ।
ਆਹੋ ਆ ਸਹੀ ਗੱਲ ਆ। ਆਹਾ
ਮੈਂ ਕਹਿੰਦਾ ਇੰਨੀਆਂ ਜ਼ਿਆਦਾ ਕਿਤਾਬਾਂ ਤਾਂ ਉਹ ਜੇਲ੍ਹ 'ਚ ਹੀ ਪੜ੍ਹ ਗਿਆ।
ਆ ਸਹੀ ਗੱਲ ਆ।
ਵਿਦਵਾਨ ਬੰਦਾ ਸੀ।
ਆਹੋ
ਤੇ ਅੱਜ ਕੱਲ ਦੇ ਸੋ ਕਾਲਡ ਵਿਦਵਾਨ, ਮੈਂ ਉਹਨਾਂ ਦਾ ਨਾਂ ਨਹੀਂ ਲੈਣਾ, ਕਿਸੇ ਸਟੇਟ ਦੇ ਮੁੱਖ ਮੰਤਰੀ ਆ, ਉਹਨਾਂ ਨੇ ਕਿਹਾ ਸੀ, ਕਹਿੰਦੇ ਜੀ ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ।
ਆਹਾ ਅੱਛਾ, ਉਹਨਾਂ ਨੇ ਕੀ ਕਹਤਾ ਈ? ਹਲਾ ਫੇਰ ਬਈ
ਪਰਸੋਂ ਚੌਥੇ ਰੱਬ ਨੇ ਮੱਤ ਹੀ ਮਾਰੀ ਐ, ਕਿਸਾਨਾਂ ਦੇ ਤੰਬੂ ਪੱਟਣ ਲੱਗ ਗਿਆ।
ਲਾਂਤੀ ਨਾ ਹੋਵੇ ਤਾਂ ਬਸ ਕਰਿਆ ਕਰ।
ਕਹਿੰਦਾ ਜੀ ਪੀਲਾ ਪੰਜਾ ਤਾਂ ਚੱਲੂਗਾ ਤਸਕਰਾਂ ਤੇ।
ਲਾਂਤੀਆ
ਮੈਨੂੰ ਇੱਕ ਸਮਝ ਨਹੀਂ ਆਉਂਦੀ, ਕਿਸਾਨ ਕਿਹੜਾ ਪੋਸਤ ਵੇਚਦੇ ਸੀ, ਉਹਨਾਂ ਤੇ ਕਾਹਤੋਂ ਪੀਲਾ ਪੰਜਾ ਚਲਾਤਾ?
ਬਸ ਕਰਿਆ ਕਰ।
ਓਏ ਉਹ ਤਾਂ ਕਹਿੰਦਾ ਸੀ ਮੈਂ ਕਿਸਾਨਾਂ ਦਾ ਮਿੱਤਰ ਕੀੜਾ ਏ, ਨਿਕਲੀ ਗੁਲਾਬੀ ਸੁੰਡੀ, ਸਾਰਾ ਨਰਮਾ ਹੀ ਖਾ ਗਈ ਐ, ਅਮਰੀਕਨ ਸੁੰਡੀ ਵਰਗਾ ਏ।
ਲਾਂਤੀ ਨਾ ਹੋਵੇ ਤਾਂ ਆ ਤੇ ਨਿਕਲਿਆ ਕੀ? ਬਸ ਕਰਿਆ ਕਰ। ਉਹ ਲਾਂਤੀ ਨਾ ਹੋਵੇ ਤਾਂ। ਉਹ ਲਾਂਤੀਆ, ਜਦੋਂ ਸਰਕਾਰ ਬਣੀ ਸੀਗੀ ਓਏ ਉਦੋਂ ਇਹਨਾਂ ਨੇ ਕਿਹਾ ਸੀ ਕਿ ਅਸੀਂ ਬਾਈ ਦੀਆਂ ਬਾਈ ਫਸਲਾਂ ਐਮਐਸਪੀ ਤੇ ਚੱਕਾਂਗੇ।
ਆਹੋ, ਨਾ ਨਾ ਫਸਲਾਂ ਤੇ ਨਹੀਂ ਚੱਕੀਆਂ, ਇੱਕ ਦਿਨ ਕਿਸਾਨ ਚੱਕ ਲਏ, ਘਰੋਂ ਘਰੀ ਛਾਪੇ ਮਾਰ ਲਏ, ਫੜੋ ਫੜਾਈ ਹੋ ਗਈ, ਫੜ ਲੋ ਫੜ ਲੋ ਹੋ ਗਈ।
ਭਲਾ ਚੱਕਿਆ ਕੀ? ਬਸ ਕਰਿਆ ਕਰ। ਹੋਰ ਟਾਈਮ। ਉਹ ਲਾਂਤੀਆ, ਉਹ ਫੜ ਲਓ ਫੜ ਲਓ ਤਾਂ ਮੈਨੂੰ ਪਤਾ ਨਹੀਂ ਲੱਗਾ ਕਿਸਾਨਾਂ ਦੀ ਤਾਂ ਇਹਨਾਂ ਨਾਲ ਮੀਟਿੰਗ ਹੋਈ।
ਆ ਮੀਟਿੰਗ ਹੋਈ, ਮੀਟਿੰਗ ਛੱਡ ਗਿਆ, ਕਿਉਂਕਿ ਕਿਸ ਗਲਤੀ ਕਿਸਾਨਾਂ ਦੀ ਹੈ।
ਹਲਾਓ ਕਿਉਂ ਬਈ? ਆਹੋ ਗਲਤੀ ਕਿਸਾਨਾਂ ਦੀ। ਲਾੜਤੀਆ, ਹੁਣੇ ਤੂੰ ਕਿਸਾਨਾਂ ਦੀ ਸਪੋਰਟ ਕਰਦਾ ਸੀ, ਐਡੀ ਛੇਤੀ ਗਲਤੀ ਕਿਸਾਨਾਂ ਦੀ।
ਨਹੀਂ ਨਹੀਂ, ਜਿੱਥੇ ਸਪੋਰਟ ਕਰਨੀ ਉੱਥੇ ਸਪੋਰਟ ਕਰਾਂਗੇ, ਜਿੱਥੇ ਗਲਤੀ ਉੱਥੇ ਗਲਤੀ ਕਵਾਂਗੇ।
ਹਲਾ ਗਲਤੀ ਕੀ ਆ?
ਕਿਸਾਨਾਂ ਦੀ ਗਲਤੀ ਹੈ।
ਗਲਤੀ ਹੈ ਕਿਹੜੀ?
ਇਹ ਮੀਟਿੰਗ ਆਥਣ ਦੀ ਰੱਖ ਕੇ ਬਹਿ ਗਏ ਆ।
ਤੋਰ ਪੱਠੇ ਮੂੰਹ
ਆਥਣ ਉਹਦਾ ਅੰਗਰੇਜ਼ੀ ਦਾ ਟਾਈਮ ਹੁੰਦਾ, ਅਗਲੇ ਨੇ ਤਾਂ ਆਪਦੇ ਟਾਈਮ ਤੇ ਜਾਣਾ ਹੀ ਸੀਗਾ।
ਲਾੜਤੀ ਨਾ ਕਰਿਆ ਕਰੋ।
ਇਹਨਾਂ ਦੇ ਮੁੱਦੇ ਵੱਡੇ ਆ।
ਅਗਲੇ ਕੋਲੇ ਟਾਈਮ ਥੋੜਾ ਏ, ਉਹਦਾ ਅੰਗਰੇਜ਼ੀ ਦਾ ਟਾਈਮ ਸੀਗਾ।
ਉਹ ਬਸ ਕਰਿਆ। ਉਹ ਲਾੜਤੀਆ, ਮੈਨੂੰ ਇੱਕ ਗੱਲ ਦੱਸ, ਉਹ ਤੈਨੂੰ ਅੰਗਰੇਜ਼ੀ ਬੋਲਣ ਚ ਚੰਗੀ ਲੱਗਦੀ ਆ ਕਿ ਲਿਖਣ ਚ ਚੰਗੀ ਲੱਗਦੀ?
ਆਹੋ, ਮੈਨੂੰ ਨਾ ਅੰਗਰੇਜ਼ੀ ਬੋਲਣ 'ਚ ਚੰਗੀ ਲੱਗਦੀ, ਨਾ ਲਿਖਣ 'ਚ ਚੰਗੀ ਲੱਗਦੀ, ਨਾ ਪੜ੍ਹਨ 'ਚ ਚੰਗੀ ਲੱਗਦੀ।
ਅਤੇ ਤੈਨੂੰ ਲੱਗਦੀ ਕੀ ਆ?
ਮੈਨੂੰ ਪੀਣ 'ਚ ਬੜੀ ਚੰਗੀ ਲੱਗਦੀ ਐ, ਸਿਰ ਘੁਮਾ ਦਿੰਦੀ ਐ, ਗਿੱਤ ਕਰਾਰਾ ਕਰ ਦਿੰਦੀ ਐ, ਮੈਨੂੰ ਬੜੀ ਚੰਗੀ ਲੱਗਦੀ ਐ।
ਔਰ ਫਿੱਟੇ ਮੁਤਾਰ ਦੀ ਨਾ ਹੋਵੇ, ਬਸ ਕਰਿਆ ਕਰ। ਲਾੜਤੀ ਨਾ ਹੋਵੇ ਤਾਂ ਉਹ ਬਸ ਕਰਿਆ ਕਰ ਲਾੜਤੀਆ। ਪਿੱਛੇ ਜੇ ਤੂੰ ਦਿੱਲੀ ਤੁਰਿਆ ਫਿਰਦਾ ਸੀ, ਮੈਂ ਤੇਰੀਆਂ ਰੀਲਾਂ ਵੇਖੀਆਂ ਈ।
ਦਿੱਲੀ ਵਾਲੀ ਗੱਲ ਬਾਅਦ ਚ ਤੈਨੂੰ ਦੱਸੂ, ਪਹਿਲਾਂ ਬਦਲਾਅ ਬੌਂਦਲ ਗਿਆ।
ਅੱਛਾ, ਬਦਲਾਅ ਬੌਂਦਲਿਆ ਕਿਵੇਂ?
ਇਹਨਾਂ ਦਾ ਬਦਲਾਅ ਬੌਂਦਲ ਗਿਆ।
ਆਲਾ ਉਹ ਕਿਵੇਂ?
ਇਹਨਾਂ ਦਾ ਇੱਕ ਮੰਤਰੀ ਸੀ ਕਿਸੇ ਵਿਭਾਗ ਦਾ, ਮੰਤਰੀ ਬਣਨ ਤੋਂ ਬਾਅਦ ਸਕੂਲਾਂ ਦੇ ਦੌਰੇ ਤੇ ਜਾ ਵੜਿਆ।
ਆਹਾ, ਅੱਛਾ,
ਭਾਈ ਦੇਗਿਆਂ 'ਚ ਕੋ ਮਾਰ ਮਾਰ ਕੇ ਖੁੱਚਣਾ ਟਮਾਟਰ ਲੱਭਦਾ ਸੀ, ਟਮਾਟਰ ਤਾਂ ਨਹੀਂ ਲੱਭਿਆ, ਉਹਦਾ ਮਹਿਕਮਾ ਗਵਾਈ ਬੈਠਾ ਏ।
ਤੇ ਟਮਾਟਰ ਲੱਭੇ? ਫਿੱਟੇ ਮੂੰਹ,
ਉਹਨੂੰ ਇਹ ਨਹੀਂ ਪਤਾ ਮੇਰਾ ਮਹਿਕਮਾ ਹੈਗਾ ਕਿਹੜਾ ਵਾ, ਊਂ ਹੀ ਤੁਰਿਆ ਫਿਰਦਾ ਵਾ।
ਬਸ ਕਰਿਆ ਕਰ। ਤੇ ਲਾੜਤੀਆ ਫਿਰ ਮੋਹਰ ਕਾਤੇ ਲਾਉਂਦਾ?
ਮੈਨੂੰ ਲੱਗਦਾ ਅੰਗਰੇਜ਼ ਆਪਣੇ ਜ਼ਰੂਰੀ ਕੰਮ ਦੀਆਂ ਅਰਜ਼ੀਆਂ ਤੇ ਸਾਈਨ ਕਰੀ ਗਿਆ, ਹੋਰ ਉਹਦੇ ਕੋਲੇ ਮਹਿਕਮਾ ਹੀ ਨਹੀਂ ਕੋਈ।
ਬਸ ਕਰਿਆ ਕਰ। ਲਾੜਤੀਆ, ਉਹ ਲਾੜਤੀਆ, ਮੈਂ ਤੇਰੀਆਂ ਰੀਲਾਂ ਵੇਖਿਆ, ਦਿੱਲੀ ਤੁਰਿਆ ਫਿਰਦਾ ਸੈਂ, ਕੀ ਹੋ ਗਿਆ?
ਹੁਣ ਦੱਸ ਦਿੱਲੀ ਵਾਲੀ ਕਿਹੜੀ ਗੱਲ? ਮੈਂ ਦਿੱਲੀ ਉੱਠ ਗਿਆ ਪੰਜਾਬ ਸਰਕਾਰ ਨੂੰ ਮਿਲਣ ਵਾਸਤੇ।
ਉਹ ਦਰ ਫਿੱਟੇ ਮੂੰਹ, ਦਿੱਲੀ ਪੰਜਾਬ ਸਰਕਾਰ ਥੋੜੀ ਲੱਭਣੀ, ਪੰਜਾਬ ਦੀ ਸਰਕਾਰ ਪੰਜਾਬ ਬੈਠਦੀ, ਦਿੱਲੀ ਸੈਂਟਰ ਸਰਕਾਰ ਪੈਂਦੀ।
ਪੰਜਾਬ ਦੇ ਲੋਕਾਂ ਵਾਂਗ ਤੈਨੂੰ ਵੀ ਭੁਲੇਖਾ ਏ, ਪੰਜਾਬ ਦੀ ਸਰਕਾਰ ਪੰਜਾਬ ਚੋਂ ਨਹੀਂ ਚੱਲਦੀ, ਅਗਲਿਆਂ ਨੇ ਦਿੱਲੀ ਚੋਂ ਚਲਾਈ ਐ।
ਹਲਾਓ ਕਿਵੇਂ? ਆਹਾ, ਉਹ ਦਰ ਫਿੱਟੇ ਮੂੰਹ ਲਾੜ ਤੇ ਦਿੱਲੀ ਚੋਂ ਤਾਂ ਹਾਰ ਗਈ।
ਆਹੋ, ਅਗਲੇ ਹਾਰ ਕੇ ਵੀ ਪੰਜਾਬ ਦੇ ਸੁਪਰੀਮ ਸੀਐਮ ਬਣੇ ਬੈਠੇ ਆ।
ਬਸ ਕਰਿਆ ਕਰ।
ਆਹ ਥੋੜੇ ਜਿਹੇ ਦਿਨ ਪਹਿਲਾਂ ਲੁਧਿਆਣੇ ਬਾਈ ਜੀ ਇੱਕ ਨੀਂਹ ਪੱਥਰ ਰੱਖਿਆ ਕਿਸੇ ਹਸਪਤਾਲ ਦਾ, ਉਹਦੇ ਤੇ ਲਿਖਤਾ ਮੁੱਖ ਮੰਤਰੀ ਦਾ ਨਾਂ, ਮੁੱਖ ਮੰਤਰੀ ਦਾ ਨਾਂ
ਆਹੋ, ਮੈਂ ਵੀ ਵੇਖਿਆ। ਆਹਾ, ਆ ਪੰਜਾਬ ਵਾਲੇ ਦਾ ਕਿ ਦਿੱਲੀ ਵਾਲੇ ਦਾ?
ਓਏ ਪੰਜਾਬ ਵਾਲੇ ਦਾ, ਪੰਜਾਬ ਵਾਲੇ ਨੇ ਵੋਟਾਂ ਪਾਈਆਂ, ਨਾਲ ਹੀ ਲਿਖਤਾ ਸਿਹਤ ਮੰਤਰੀ ਦਾ।
ਅੱਛਾ, ਆ ਉਹਦਾ ਬਣਦਾ ਸੀਗਾ।
ਆ ਕਿਸੇ ਹਲਕੇ ਦੇ ਐਮਐਲਏ ਦਾ ਵੀ ਲਿਖਿਆ ਜਾ ਸਕਦਾ ਸੀ, ਉਹਦਾ ਤਾਂ ਬਣਦਾ ਹੀ ਨਹੀਂ, ਉਹਦਾ ਤਾਂ ਪੰਜਾਬ ਨਾਲ ਲੱਲਾ ਖੱਖਾ ਹੀ ਹੈ ਨਹੀਂਗਾ, ਉਹਦਾ ਪੰਜਾਬ ਦੇ ਕਿਸੇ ਪਿੰਡ ਦਾ ਮੈਂਬਰ ਪੰਚਾਇਤ ਵੀ ਨਹੀਂਗਾ, ਉਹਦਾ ਇਹਨਾਂ ਨੇ ਨਾਂ ਲਿਖਤਾ।
ਹਾਂ, ਤੇ ਕੇਜਰੀਵਾਲ ਦਾ ਦੀ ਨਾ ਹੋਵੇ। ਬਸ ਕਰਿਆ ਕਰ। ਉਹ ਸਹੀ ਗੱਲ ਆ। ਉਹ ਲੜਦੀਆਂ ਜਦੋਂ ਸਰਕਾਰ ਬਣੀ ਸੀ, ਓਏ ਉਦੋਂ ਮਾਨ ਸਾਹਿਬ ਨੇ ਕਿਹਾ ਸੀਗਾ, ਉਹ ਕੀ ਆ ਇਹ ਜਿਹੜੇ ਨੀਂਹ ਪੱਥਰ ਲੱਗੇ ਆ, ਉਹ ਇਹਨਾਂ ਤੇ ਕਿਰਤੀਆਂ ਦੇ, ਕਿਸਾਨਾਂ ਦੇ, ਪਲੰਬਰਾਂ ਦੇ, ਕਿਰਤ ਕਰਨ ਵਾਲਿਆਂ ਦੇ ਨਾਂ ਲਿਖੇ ਜਾਣਗੇ।
ਆਹੋ, ਕੀ ਕਿਹਾ? ਆਹੋ, ਅੱਛਾ, ਤਾਂ ਜਿਹੜੇ ਇਮਾਰਤਾਂ ਨੂੰ ਬਣਾਉਂਦੇ ਉਹਨਾਂ ਦੇ ਨਾਂ ਲਿਖਣਗੇ।
ਆਹੋ,
ਆਹ ਹੀ ਗੱਲ ਮੈਨੂੰ ਸਮਝ ਨਹੀਂ ਆਉਂਦੀ, ਕੇਜਰੀਵਾਲ ਸਾਹਿਬ ਕਿਹੜੇ ਮਿਸਤਰੀ ਆ, ਉਹ ਕਿਹੜੀਆਂ ਟੂਟੀਆਂ ਕੱਸਦੇ ਰਹੇ ਆ, ਉਹਨਾਂ ਦਾ ਨਾਂ ਐਵੇਂ ਹੀ ਲਿਖਤਾ।
ਅੱਛਾ, ਲੜਦੀ ਨਾ, ਬਸ ਕਰਿਆ ਕਰ।
ਉਹ ਮੈਂ ਇੱਕ ਹਿਸਾਬ ਲਾਇਆ, ਉਹ ਦਿੱਲੀ ਤੋਂ ਚੱਲਦੀ ਆ ਸਰਕਾਰ, ਇੱਥੋਂ ਵਾਲੇ ਤਾਂ ਰਬੜ ਦੀ ਮੋਹਰ ਆ, ਜਿਵੇਂ ਜੀ ਕਰਦਾ ਅਗਲੇ ਲਾਈ ਤੁਰੇ ਜਾਂਦੇ।
ਉਹ ਲਾਇਆ ਕੀ? ਅੱਛਾ, ਉਹ ਬਸ ਕਰਿਆ ਕਰ। ਹੋਰ ਫਿਟਿਆ ਲੜਦੀ ਨਾ।
ਇਹ ਕਾਗਜ਼ੀ ਸ਼ੇਰ ਹੀ ਆ, ਕਾਗਜ਼ਾਂ ਦੀ ਮੁੱਖ ਮੰਤਰੀ ਆ, ਉਹ ਬੱਲੇ ਬੁੱਲੇ ਇਹਨਾਂ ਦੇ ਕੋਈ ਹੈ ਨਹੀਂਗਾ।
ਅੱਛਾ, ਉਹ ਪਰ ਫਿੱਟੇ ਕਾਗਜ਼ਾਂ ਤੋਂ ਕੀ ਯਾਦ ਆਇਆ ਈ?
ਕਾਗਜ਼ਾਂ ਤੋਂ ਯਾਦ ਆਇਆ ਇੱਕ ਜੰਗਲ ਦਾ ਕਿੱਸਾ।
ਅੱਛਾ, ਜੰਗਲ ਦਾ ਕਿੱਸਾ ਸੁਣਾ।
ਜੰਗਲ ਦੇ ਵਿੱਚ ਇੱਕ ਰਿੱਛ ਸੀ, ਖਾਲੀ ਤੁਰਿਆ ਫਿਰਦਾ ਸੀ ਵਿਹਲਾ।
ਅੱਛਾ, ਵਿਹਲਾ ਤੁਰਿਆ ਫਿਰਦਾ ਸੀ ਮੇਰੇ ਵਾਂਗੂ।
ਉਹਨੂੰ ਪਤਾ ਲੱਗ ਗਿਆ ਕਿਸੇ ਥਾਂ ਤੇ ਖਰਗੋਸ਼ ਦੀ ਪੋਸਟ ਖਾਲੀ ਪਈ ਹੈ।
ਆਲਾ ਫੇਰ ਬਈ
ਉਹਨੇ ਕਾਗਜ਼ ਬਣਾ ਲਏ, ਡੋਮੀਸਾਈਲ ਬਣਾ ਲਿਆ, ਰੂਰਲ ਏਰੀਆ ਬਣਾ ਲਿਆ, ਆਧਾਰ ਕਾਰਡ ਬਣਾ ਲਿਆ।
ਆਧਾਰ ਕਾਰਡ, ਅੱਛਾ, ਕਾਗਜ਼ ਪੂਰੇ ਕਰ ਲਏ।
ਕਾਗਜ਼ਾਂ ਦੇ ਵਿੱਚ ਉਹ ਖਰਗੋਸ਼ ਬਣ ਗਿਆ,
ਅੱਛਾ, ਖਰਗੋਸ਼ ਵਾਲੀ ਜਗ੍ਹਾ ਤੇ ਲੱਗ ਗਿਆ।
ਨੌਕਰੀ ਲੱਗ ਗਿਆ।
ਅੱਛਾ,
ਹੁਣ ਉਹਨੂੰ ਭੱਤੇ ਖਰਗੋਸ਼ ਵਾਲੇ ਮਿਲਦੇ ਆ, ਤਨਖਾਹ ਖਰਗੋਸ਼ ਵਾਲੀ ਮਿਲਦੀ ਆ।
ਆ ਤੇ ਉਹੀ ਮਿਲਣੀ ਜੇ ਉਹਦੀ।
ਉਹਦਾ ਵਿਚਾਰੇ ਦਾ ਗੁਜ਼ਾਰਾ ਨਹੀਂ ਸੀ ਹੁੰਦਾ ਇਹਨੇ ਨਾਲ, ਪਰ ਉਹਨੇ ਪਤਾ ਕਰ ਲਿਆ ਕਿਸੇ ਥਾਂ ਤੇ ਰਿੱਛ ਲੱਗਾ ਹੋਇਆ ਖਰਗੋਸ਼ ਵਾਲੀ ਥਾਂ ਤੇ।
ਹਲਾ ਫੇਰ ਬਈ। ਅੱਛਾ,
ਖਰਗੋਸ਼ ਲੱਗਾ ਸੀ ਰਿੱਛ ਵਾਲੀ ਥਾਂ ਤੇ।
ਅੱਛਾ।
ਉਹਨੇ ਸੋਚਿਆ ਵੀ ਭਾਈ ਉਸ ਖਰਗੋਸ਼ ਨੂੰ ਮੇਰੀ ਥਾਂ ਤੇ ਲਿਆਓ ਜਿੱਥੇ ਮੈਂ ਲੱਗਾ, ਤੇ ਮੈਨੂੰ ਉਸ ਰਿੱਛ ਵਾਲੀ ਥਾਂ ਭੇਜੋ ਤਾਂ ਕਿ ਮੇਰੇ ਭੱਤੇ ਵੱਡ- ਵੱਡੇ ਹੋਣ।
ਆਹਾ। ਆ ਸਹੀ ਗੱਲ, ਸਿਆਣੀ ਗੱਲ ਕਰ ਗਿਆ ਜੀ।
ਇਹ ਮਸਲਾ ਜਾ ਵੜਿਆ ਜੀ ਸਰਕਾਰ ਕੋਲੇ।
ਅੱਛਾ।
ਸਰਕਾਰ ਨੇ ਇੱਕ ਕਮੇਟੀ ਬਣਾਤੀ।
ਅਲਾ ਕਮੇਟੀ ਬਣਾਤੀ ਕਾਹਦੀ?
ਪੰਜ ਸੱਤ ਚੀਤੇ ਇਕੱਠੇ ਕਰਕੇ ਇੱਕ ਕਮੇਟੀ ਬਣਾਤੀ।
ਅਲਾ ਹਾਂ।
ਮਾਮਲਾ ਕਮੇਟੀ 'ਚ ਜਾ ਵੜਿਆ।
ਅੱਛਾ।
ਉਹਨਾਂ ਨੇ ਕਾਗਜ਼ ਚੈੱਕ ਕੀਤੇ, ਕਹਿੰਦੇ ਵੀ ਦੱਸ। ਕਹਿੰਦਾ ਜੀ ਮੈਂ ਰਿੱਛ ਹਾਂ, ਮੈਨੂੰ ਮੇਰੀ ਨੌਕਰੀ ਦਿਓ ਤੇ ਆ ਜਿਹੜਾ ਮੈਂ ਖਰਗੋਸ਼ ਵਾਲਾ ਮੇਰੇ ਨਾਲ ਗੁਜ਼ਾਰਾ ਨਹੀਂ ਜੀ ਹੁੰਦਾ।
ਆਹਾ। ਖਰਗੋਸ਼ ਨੂੰ ਖਰਗੋਸ਼ ਆ ਖਰਗੋਸ਼ ਨੂੰ ਖਰਗੋਸ਼ ਵਾਲੀ ਜਗ੍ਹਾ ਤੇ ਲਾਓ ਤੇ ਮੈਨੂੰ ਰਿੱਛ ਵਾਲੀ ਜਗ੍ਹਾ ਤੇ ਲਾਓ।
ਉਹ ਕਹਿੰਦੇ ਵੀ ਕਾਗਜ਼ ਚੈੱਕ ਕਰਾਓ, ਚੈੱਕ ਕਰਾਓ।
ਅੱਛਾ, ਕਾਗਜ਼ ਚੈੱਕ ਕਰਾਏ।
ਕਾਗਜ਼ਾਂ ਦੇ ਵਿੱਚ ਹੁਣ ਉਹ ਖਰਗੋਸ਼ ਸੀ ਭਾਵੇਂ ਉਹ ਰਿੱਛ ਹੀ ਸੀਗਾ।
ਅੱਛਾ, ਫੇਰ ਬਈ?
ਉਹਨਾਂ ਨੇ ਵਾਪਸ ਭੇਜਤਾ।
ਹਲਾ।
ਬਾਹਰ ਆਇਆ ਤੇ ਇੱਕ ਉਹਦਾ ਦੋਸਤ ਬਾਂਦਰ ਸੀ।
ਆਹਾ।
ਉਹਨੇ ਪੁੱਛਿਆ, ਕਹਿੰਦਾ ਯਾਰ ਤੂੰ ਉਹਨਾਂ ਨੂੰ ਦੱਸ ਦਿੰਦਾ ਵੀ ਮੈਂ ਅਸਲੀ ਚ ਤਾਂ ਰਿੱਛ ਹਾਂ, ਕਾਗਜ਼ਾਂ 'ਚ ਹੀ ਮੈਂ ਖਰਗੋਸ਼ ਹਾਂ।
ਆਹਾ। ਹਲਾ, ਤੇ ਉਹਨੇ ਦੱਸਿਆ ਨਹੀਂ?
ਉਹ ਕਹਿੰਦਾ ਉਹਨਾਂ ਨਾਲ ਗੱਲ ਕਰਨ ਦਾ ਕੀ ਫਾਇਦਾ, ਜਿਹੜੇ ਮੂਹਰੇ ਬੈਠੇ ਸੀ ਕਾਗਜ਼ਾਂ 'ਚ ਹੀ ਚੀਤੇ ਸੀ, ਊਂ ਤਾਂ ਉਹ ਖੋਤੇ ਸੀਗੇ।
ਆਹਾ। ਦੀ ਨਾ ਹੋਏ।
ਕਾਗਜ਼ੀ ਸ਼ੇਰ ਹੀ ਆ, ਪਤਾ ਨਹੀਂ ਅੰਦਰੋਂ ਕੀ ਆ।
ਬਸ ਕਰਿਆ ਕਰ। ਉਹ ਪਰ ਬਿਟੇ ਮੂੰਹ ਉਹ ਲਾੜ ਤੇ ਦਿੱਲੀ ਗਿਆ ਸੀ, ਕੀ ਘੁੰਮ ਕੇ ਆਇਆ?
ਆਹ ਹਾਲ ਹੋਏ ਪਏ ਆ। ਉਹ ਮੈਂ ਦੇਖ ਲਿਆ, ਇੰਡੀਆ ਗੇਟ ਦੇਖ ਲਿਆ।
ਆ ਦੇਖਿਆ ਕੀ? ਹਲਾ, ਇੰਡੀਆ ਗੇਟ ਦੇਖਿਆ।
ਮੈਂ ਚਾਰੇ ਪਾਸੇ ਦੇਖਿਆ, ਗੇਟ ਕੋਈ ਲੱਗਾ ਹੀ ਨਹੀਂਗਾ।
ਓ ਲਾੜ ਤੇ ਉੱਥੇ ਗੇਟ ਕੋਈ ਨਹੀਂ ਲਗਾ, ਉਹ ਇਮਾਰਤ ਬਣੀ ਆ ਬੱਸ ਦਾ ਨਾਂ ਹੀ ਇੰਡੀਆ ਗੇਟ ਹੀ।
ਅੱਛਾ, ਖੁੱਲ ਭਾਰਾ ਰੱਖਤਾ ਏ, ਜਿਹੜਾ ਜੀ ਕਰਦਾ ਜਿੱਧਰੋਂ ਜਿਹੜਾ ਹਮਲਾਵਰ ਆਉਂਦਾ ਆ ਕੇ ਹਮਲਾ ਕਰ ਗਿਆ।
ਆਹਾ। ਬਸ ਕਰਿਆ ਕਰ।
ਕਿਹੜਾ ਕੋਈ ਗੇਟ ਲੱਗਾ ਏ?
ਸਹੀ ਗੱਲ ਆ।
ਕਦੇ ਅਬਦਾਲੀ ਆ ਗਿਆ, ਕਦੇ ਬਾਬਰ ਆ ਗਿਆ, ਕਦੇ ਅੰਗਰੇਜ਼ ਆ ਗਏ।
ਆਹੋ। ਆਹਾ।
ਆ ਹੁਣ ਕਾਲੇ ਅੰਗਰੇਜ਼ ਆਏ ਬੈਠੇ ਆ, ਇਹਨਾਂ ਨੇ ਟੇਢਾ ਜਿਹਾ ਵਲ ਪਾ ਕੇ ਕਬਜ਼ਾ ਕੀਤਾ ਏ।
ਸਹੀ ਗੱਲ ਆ। ਬਸ ਕਰਿਆ ਕਰ।
ਲੈ ਇੱਕ ਰਾਜਾ ਸੀ ਕਿਸੇ ਦੇਸ਼ ਦਾ, ਉਹਨੇ ਕਿਹਾ ਦੇਸ਼ ਦੇ ਵਿੱਚ ਗਰੀਬੀ ਬੜੀ ਆ, ਉਹ ਜਹਾਜ਼ ਤੇ ਜਾਂਦਾ ਸੀ।
ਅੱਛਾ, ਰਾਜਾ। ਆਹਾ। ਆਲਾ ਉਹਨੇ ਉੱਪਰੋਂ ਵੇਖਿਆ, ਮੁਆਇਨਾ ਕੀਤਾ।
ਲੈ ਮੈਂ ਲਾਈਟਾਂ ਵਾਲੇ ਬਾਈ ਨੂੰ ਇੱਕ ਬੇਨਤੀ ਕਰਦਾ ਯਾਰ, ਜੇ ਆਡੀਅੰਸ ਵਾਲੀ ਲਾਈਟ ਜਗਾ ਦੋ ਨਾ, ਸਾਨੂੰ ਉਹਨਾਂ ਦੇ ਹਾਸੇ ਨਹੀਂ ਦਿਖਦੇ। ਨਹੀਂ ਯਾਰ, ਅੱਜ ਸਾਨੂੰ ਆ ਹੀ ਨਹੀਂ ਰਿਹਾ। ਆਹਾ, ਲੈ ਜਗਾ ਦੇ ਮੇਰਾ ਭਰਾ, ਭਾਵੇਂ ਇੱਕ ਹੀ ਜਗਾ ਦੇ।
ਅੱਛਾ ਹਾਂ। ਹਲਾ ਫੇਰ ਬਾਈ?
ਹਾਂ, ਲੈ ਸੁਣ ਲੈ ਬਈ,
ਉਹ ਬੇ ਜੀ ਵੇ ਸਰਦਾਰ ਸਾਹਿਬ ਦੇ ਰੁਪਈਆਂ ਦੀ ਵੇਲ ਵੇਲ ਵਧਾਵੀਂ ਲੇਖੇ ਲਾਵੀਂ।
ਆ ਜਿਹੜੇ ਬੈਠੇ ਦੰਦ ਕੱਢੀ ਜਾਂਦੇ, ਇਹਨਾਂ ਨੂੰ ਵੀ ਹੱਥ ਪਾਵੀਂ।
ਕਰਿਆ ਕਰ।
ਪਤੰਦਰੋਂ ਕੱਲਾ ਹੱਸਣ ਹੀ ਆਏ ਆ, ਤੋਰਾ ਫੇਰਾ ਕਰ ਲਈਦਾ ਹੁੰਦਾ, ਇੰਨੇ ਨਾਲ ਬੰਦਾ ਤੰਦਰੁਸਤ ਰਹਿੰਦਾ ਏ।
ਲਾੜ ਦੀ ਲਾਵੇ ਤਾਂ। ਉਹ ਅੱਛਾ, ਰਾਜੇ ਨੇ ਕੋਈ ਉਹ ਬਸ ਕਰ।
ਰਾਜਾ ਚੱਲਿਆ ਸੀਗਾ,
ਅੱਛਾ, ਰਾਜੇ ਨੇ ਉੱਤੋਂ ਮੁਆਇਨਾ ਕੀਤਾ।
ਉਹਨੇ ਮੁਆਇਨਾ ਕਰ ਲਿਆ, ਕਹਿੰਦਾ ਵੀ ਦੇਸ਼ ਬੜਾ ਗਰੀਬ ਹੈ, ਮੈਂ ਸੌ ਰੁਪਈਆ ਥੱਲੇ ਸਿੱਟਦਾ, ਕਿਸੇ ਇੱਕ ਘਰ ਦਾ ਭਲਾ ਹੋ ਜਾਊਗਾ।
ਆਹਾ। ਆਹੋ। ਆਹ ਇੱਕ ਘਰ ਦਾ ਭਲਾ ਕਰ ਦਿੰਨੇ ਆ।
ਉਹਦਾ ਨਾਲ ਸਲਾਹਕਾਰ ਬੈਠਾ ਸੀ।
ਅੱਛਾ।
ਸਲਾਹਕਾਰ ਕਹਿੰਦਾ ਇਉਂ ਕਰੋ ਜੀ, ਤੁਸੀਂ ਪੰਜਾਹ ਪੰਜਾਹ ਦੇ ਦੋ ਨੋਟ ਸਿੱਟੋ, ਦੋ ਘਰਾਂ ਦਾ ਭਲਾ ਕਰੋ।
ਅੱਛਾ, ਦੋ ਘਰਾਂ ਦਾ ਭਲਾ ਕਰੋ।
ਆ ਉਹਦੇ ਨਾਲ ਇੱਕ ਹੋਰ ਸਲਾਹਕਾਰ ਬੈਠਾ ਸੀ,
ਇੱਕ ਤੀਜਾ ਸਲਾਹਕਾਰ ਵੀ ਉਹਨਾਂ ਨੇ ਰੱਖਿਆ।
ਉਹ ਕਹਿੰਦਾ ਜੀ ਤੁਸੀਂ ਦਸਾਂ ਦਸਾਂ ਦੇ ਦਸ ਨੋਟ ਸਿੱਟੋ ਤੇ ਦਸਾਂ ਘਰਾਂ ਦਾ ਭਲਾ ਕਰ ਦਿਓ।
ਅੱਛਾ। ਆਲਾ ਉਹਨੇ ਉਦੋਂ ਵੀ ਚੰਗੀ ਸਲਾਹ ਦਿੱਤੀ ਹੈ।
ਆ ਮੰਤਰੀ ਸਾਹਿਬ ਹੋਰ ਥੋੜਾ ਜਿਹਾ ਹੌਸਲੇ 'ਚ ਹੋ ਗਏ।
ਅੱਛਾ।
ਉਹਨੇ ਮੰਤਰੀ ਆਪਣਾ ਪਾਇਲਟ ਨੂੰ ਪੁੱਛਿਆ, ਕਹਿੰਦਾ ਵੀ ਮੈਂ ਭਲਾ ਕਰਨਾ ਕੀ ਕਰਾਂ?
ਆ ਪਾਇਲਟ ਨੂੰ ਵੀ ਪੁੱਛ ਹੀ ਲਈਏ ਚੱਲ। ਆਲਾ ਫੇਰ ਬਾਈ ਪਾਇਲ
ਉਹ ਕਹਿੰਦਾ ਜੀ ਭਲਾ ਹੀ ਕਰਨਾ ਤੇ ਮੈਂ ਜਹਾਜ਼ ਹੀ ਨਾ ਸੱਟ ਦਿਆਂ।
ਦੀ ਨਾ ਹੋਵੇ।
ਸਾਰੇ ਦੇਸ਼ ਦਾ ਹੀ ਭਲਾ ਹੋ ਜਾਊਗਾ, ਤੁਹਾਡੇ ਵੱਲੋਂ ਖਹਿੜਾ ਹੀ ਛੁੱਟ ਜਾਊਗਾ।
ਬਸ ਕਰਿਆ ਕਰ। ਹਰ ਫਟੇ ਮੂੰਹ।
ਹੋਰ ਕੀ ਹੈ ਦੱਸ। ਉਹ ਲੈ ਸਰਕਾਰ ਬਣੀ ਐ ਬਾਈ, ਨਵੀਂ ਸਰਕਾਰ ਕਹਿੰਦੀ ਸੀ ਅਸੀਂ ਐਜੂਕੇਸ਼ਨ ਸਿਸਟਮ 'ਚ ਸੁਧਾਰ ਕਰਾਂਗੇ, ਐਜੂਕੇਸ਼ਨ ਵਿਭਾਗ 'ਚ ਅਸੀਂ ਭਰਤੀਆਂ ਹੀ ਭਰਤੀਆਂ ਕਰ ਦਿਆਂਗੇ।
ਉਹ ਲਾ। ਆਹਾ। ਆਹਾ, ਕੀਤਾ ਤਾਂ। ਉਹ ਤੇ ਲਾੜ ਦਿਆ ਕੀਤੇ ਦਾ ਗਿਆਰਾਂ ਅਠਵੰਜਾ ਵਾਲਿਆਂ ਨੂੰ ਜੁਆਇਨ ਕਰਾਇਆ ਤਾਂ ਹੈ।
ਕਿਰਾਇਆ ਵੀ ਲਕੀਰਾਂ ਕਢਾ ਕਢਾ ਕੇ ਆ।
ਬਸ ਕਰਿਆ ਕਰ।
ਅਗਲੇ ਹੁਣ ਤਾਂ ਹੀ ਧਰਨੇ ਹੀ ਲਾਈ ਗਏ ਆ।
ਉਹ ਬਸ ਕਰਿਆ ਕਰ।
ਸਰਕਾਰ ਤਾਂ ਹੱਥ ਖੜੇ ਕਰ ਗਈ ਸੀ, ਉਹਦਾ ਕੋਰਟ ਹੀ ਉਹਨਾਂ ਦੇ ਹੱਕ 'ਚ ਖੜ ਗਈ।
ਉਹ ਦਰ ਪਿੱਟੇ ਮੂੰਹ। ਉਹ ਸਹੀ ਗੱਲ ਆ।
ਉਹ ਨਾਲੇ ਗਿਆਰਾਂ ਸੌ ਅਠਵੰਜਾ ਤਾਂ ਇਹਨਾਂ ਦੀ ਭਰਤੀ ਹੈ ਹੀ ਨਹੀਂ, ਉਹ ਤਾਂ ਪਿਛਲੀ ਸਰਕਾਰ ਦੀ ਸੀ।
ਤੇ ਉਹ ਕਿਹਦੀ ਆ? ਬਸ ਕਰਿਆ ਕਰ।
ਆ ਹੋਰ ਕੀ ਆ, ਆ ਉਨਾਹਠ ਚੁਰਾਨਵੇਂ ਵੀ ਉਹਨਾਂ ਦੀ ਸੀ, ਤੇਈ ਚੌਂਹਠ ਵੀ ਉਹਨਾਂ ਦੀ ਸੀਗੀ, ਇਕਿਆਲੀ ਇਕਾਹਠ ਵੀ ਉਹਨਾਂ ਦੀ ਸੀਗੀ।
ਦਰ ਪਿੱਟੇ ਮੂੰਹ। ਅੱਛਾ, ਤੇ ਲਾੜ ਦਿਆ ਇਹਨਾਂ ਦਾ ਕੀ ਆ?
ਇਹਨਾਂ ਦਾ ਕੱਲਾ ਕੇਜਰੀਵਾਲ ਹੀ ਆ, ਉਹਨੂੰ ਹੀ ਸਾਂਭੀ ਬੈਠੇ ਆ।
ਬਸ ਕਰਿਆ।
ਕਿਤੇ ਦਿੱਲੀ 'ਚ ਜਾ ਕੇ ਸਾਂਭਦੇ ਆ, ਕਿਤੇ ਪੰਜਾਬ 'ਚ ਆ ਕੇ ਸਾਂਭਦੇ ਆ।
ਅੱਛਾ, ਉਹ ਬਸ ਕਰਿਆ ਕਰ।
ਇਹਨਾਂ ਨੇ ਕੁਝ ਨਹੀਂ ਕੀਤਾ, ਇਹਨਾਂ ਨੇ ਕੀਤਾ ਹੀ ਨਹੀਂ।
ਹਲਾ। ਹਲਾ ਇਹਨਾਂ ਨੇ ਕੀਤਾ ਕਿਉਂ ਨਹੀਂ?
ਇਹਨਾਂ ਨੇ ਇੱਕ ਕੰਮ ਕੀਤਾ, ਇਹਨਾਂ ਨੇ ਤਿੰਨ ਸੌ ਤਰਤਾਲੀ ਲੈਕਚਰਰਾਂ ਦੀਆਂ ਪੋਸਟਾਂ ਕੈਂਸਲ ਕੀਤੀਆਂ ਸੀ।
ਹਲਾ ਉਹ ਕਿਹੜਾ ਬਈ? ਸਹੀ ਗੱਲ ਆ।
ਇਹਨਾਂ ਨੇ ਢਾਈ ਸੌ ਆਰਟ ਐਂਡ ਕਰਾਫਟ ਵਾਲਿਆਂ ਦਾ ਪੇਪਰ ਰੋਕਿਆ ਏ।
ਉਹ ਤੁਰ ਫਿੱਟੇ ਮੂੰਹ।
ਇਹਨਾਂ ਨੇ ਆਹ ਕੰਮ ਕੀਤਾ ਏ, ਝਾੜੂ ਇਹਨਾਂ ਨੇ ਪੁੱਠਾ ਫੇਰਿਆ ਏ।
ਆਹ ਲਾੜ ਦੀ ਨਾ। ਉਹ ਬਸ ਕਰਿਆ ਕਰ।
ਮਾਤੋਂ ਗਲਤੀ ਹੋ ਗਈ।
ਉਹ ਵੇ ਜੀ ਵੇ ਸਰਦਾਰ ਸਾਹਿਬ ਦੇ ਰੁਪਈਆਂ ਦੀ ਵੇ।
ਬਹੁਤ ਬਹੁਤ ਮਿਹਰਬਾਨੀ ਡਾਕਟਰ ਸਾਹਿਬ, ਇੰਨੇ ਵੱਡੇ ਨੋਟ ਨਾ ਦਿਓ, ਸਾਡੀਆਂ ਅੱਖਾਂ 'ਚ ਚਿੱਟਾ ਮੋਤੀਆ ਨਾ ਉਤਰ ਆਵੇ ਕਿਤੇ।
ਆ ਮੈਮ ਬੈਠੇ ਮੂਹਰੇ, ਮੈਮ ਸਤਿ ਸ਼੍ਰੀ ਅਕਾਲ ਜੀ।
ਮੈਡਮ ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ, ਧੰਨ ਭਾਗ ਤੁਸੀਂ ਸਾਡੇ ਸਾਹਮਣੇ ਬੈਠੇ ਹੋ।
ਆ ਲਾੜ ਦਿਆ, ਮੈਂ ਸੁਣਿਆ ਤੈਨੂੰ ਵੇਖਣ ਵਾਲੇ ਆਏ ਸਾਂ।
ਆਹ ਵੇਖਣ ਵਾਲੇ ਆਏ ਸੀ, ਬਾਅਦ ਚ ਦੱਸੂਗਾ। ਹਰਿਆ ਭਰਿਆ ਮਾਹੌਲ ਦੇਖ,
ਆ ਹਰਿਆ ਭਰਿਆ ਮਾਹੌਲ ਆ, ਕਿਆ ਸੋਹਣਾ ਮਾਹੌਲ ਆ, ਬਹਾਰ ਆਈ ਆ, ਪੱਤਝੜ ਚੱਲ ਗਈ ਆ।
ਆਹ ਬਹਾਰ ਆਈ, ਪੱਤਝੜ ਆ ਗਈ ਆ, ਮੌਸਮ ਸੋਹਣਾ ਹੈ, ਵਾਤਾਵਰਨ ਸੋਹਣਾ ਹੋ ਗਿਆ।
ਆਹ ਆਹ ਵਾਤਾਵਰਨ।
ਲੈ ਸਾਡੇ ਪਿੰਡ ਦਾ ਸਰਪੰਚ ਕਹਿੰਦਾ ਕਹਿੰਦਾ ਲੈ ਵੀ ਆਪਾਂ ਪੌਦੇ ਲਾਉਣੇ ਆ, ਵਾਤਾਵਰਨ ਬਚਾਉਣਾ ਹੈ।
ਅੱਛਾ, ਆ ਵਾਤਾਵਰਨ ਬਚਾਉਣਾ ਚੰਗ।
ਵਾਤਾਵਰਨ, ਡਾਕਟਰ ਸਾਹਿਬ ਮੈਨੂੰ ਇਸ਼ਾਰਾ ਤੁਹਾਡਾ ਦਿਖ ਗਿਆ, ਬਸ ਪੰਜ ਮਿੰਟ ਹੋਰ ਦਿਓ।
ਆਹ ਆ ਵਾਤਾਵਰਨ ਬਚਾਉਣਾ ਚੰਗੀ ਗੱਲ ਕੀਤੀ ਆ।
ਕਹਿੰਦੇ ਵਾਤਾਵਰਨ ਬਚਾਉਣਾ ਹੈ, ਕਹਿੰਦੇ ਪੌਦੇ ਲਾਉਣੇ ਆ।
ਅੱਛਾ,
ਅਸੀਂ ਸਾਰੇ ਪਿੰਡ ਨੇ ਇਕੱਠੇ ਹੋ ਕੇ ਪਿੰਡ 'ਚ ਪੌਦੇ ਲਾਤੇ, ਨਾਲ ਹੀ ਅਸੀਂ ਨਰੇਗਾ ਵਾਲਿਆਂ ਨੂੰ ਲਾ ਲਿਆ।
ਆ ਵਧੀਆ ਗੱਲ ਕੀਤੀ ਆ। ਅੱਛਾ,
ਪੌਦੇ ਲਾ ਕੇ ਮੈਡਮ ਜੀ ਅਸੀਂ ਦਸ ਵਜੇ ਨਿਕਲੇ ਆ, ਬਾਰਾਂ ਕੁ ਵਜੇ ਸਾਰੇ ਪੌਦਿਆਂ ਨੂੰ ਬੱਕਰਾ ਖਾ ਗਿਆ।
ਆਲਾ ਫੇਰ, ਆਲਾ ਫੇਰ ਬਾਈ।
ਫੇਰ ਕੀ, ਪੈਗ ਲਾ ਕੇ ਸ਼ਾਮ ਨੂੰ ਛੇ ਵਜੇ ਸਰਪੰਚ ਸਾਹਿਬ ਬੱਕਰਾ ਹੀ ਖਾ ਗਏ। ਫੜ ਲਓ ਪੂਛ ਵਾਤਾਵਰਨ ਦੀ।
ਦੀ ਨਾ ਹੋਵੇ।
ਜੋ ਜੀ ਸਰਕਾਰ ਉਹ ਜੀਆਂ ਪੰਚਾਇਤਾਂ।
ਬਸ ਕਰਿਆ ਕਰ।
ਉਤਲਿਆਂ ਨੂੰ ਸਰਕਾਰ ਨਹੀਂ ਚਲਾਉਣੀ ਆਉਂਦੀ, ਹੇਠਲਿਆਂ ਨੂੰ ਪੰਚਾਇਤ ਨਹੀਂ ਆਉਂਦੀ ਗੀ।
ਲਾੜ ਦੀ ਲਾ। ਉਹ ਬਸ ਕਰਿਆ।
ਇਹਨਾਂ ਨੂੰ ਸੋਚਦਾ ਹੀ ਕੁਛ ਨਹੀਂ ਕਰਨਾ ਕੀ ਹੈ।
ਲਾੜ ਦੀ ਲਾ।
ਕਹਿੰਦਾ ਜੀ ਪਿੰਡਾਂ 'ਚ ਸਰਬਸੰਮਤੀ ਹੋ ਗਈ, ਕਈਆਂ ਪਿੰਡਾਂ 'ਚ ਵੋਟਾਂ ਹੀ ਨਹੀਂ ਪਵਾਈਆਂ, ਉਹ ਵੀ ਧੱਕੇ ਨਾਲ ਹੀ ਹੋਈ ਆ।
ਆਲਾ ਸਾਬ ਸੰਮਤੀ ਹੋਈ ਕਾਦੀ? ਬਸ ਕਰਿਆ।
ਬਾਕੀਆਂ ਦੇ ਕਿਸੇ ਦੇ ਕਾਗਜ਼ ਹੀ ਨਹੀਂ ਭਰਨ ਦਿੱਤੇ। ਕਹਿੰਦੇ ਚਲੋ ਚਲੋ ਸਰਬਸੰਮਤੀ, ਬਣ ਕੇ ਸਰਪੰਚ।
ਉਹ ਲਾੜ ਦੀ ਲਾ।
ਲਾ ਬਾਈ ਜੀ ਸਰਬਸੰਮਤੀ ਹੋਈ ਹੈ ਵੀ ਸਰਪੰਚੀ 'ਚ ਖੜ ਗਿਆ,
ਉਹ ਮੈਂ ਖੜ ਗਿਆ, ਮੈਂ ਕਿਹਾ ਚਲੋ ਸਰਬਸੰਮਤੀਆਂ ਹੋਈ ਜਾਂਦੀਆਂ, ਆਪਾਂ ਵੀ ਕੀ ਪਤਾ ਸਰਪੰਚ ਚੁਣੇ ਜਾਈਏ।
ਨਾਲ ਹੀ ਇਹਦਾ ਪਾਪਾ ਖੜ ਗਿਆ। ਹੁਣ ਕਾਹਦੀ ਸਰਬਸੰਮਤੀ, ਤੁਸੀਂ ਤਾਂ ਮੁਕਾਬਲੇ 'ਚ ਦੋ ਹੋ ਗਏ, ਇੱਕੋ ਘਰ ਦੇ ਉਮੀਦਵਾਰ।
ਆਹੋ। ਆ
ਸਰਪੰਚੀ ਦੀਆਂ ਵੋਟਾਂ ਪੈ ਗਈਆਂ ਜੀ, ਕਿਸੇ ਨੂੰ ਚੋਣ ਨਿਸ਼ਾਨ ਮਿਲਦਾ ਟਰੈਕਟਰ, ਕਿਸੇ ਨੂੰ ਬੈਟ ਬੱਲਾ, ਕਿਸੇ ਨੂੰ ਕੁਝ, ਕਿਸੇ ਨੂੰ ਕੁਝ।
ਆ ਵੋਟਾਂ ਪਈਆਂ ਤੇ ਪਾਪਾ ਜੀ ਨੂੰ
ਪਾਪਾ ਜੀ ਨੂੰ ਚੋਣ ਨਿਸ਼ਾਨ ਮਿਲ ਗਿਆ ਮੂਲੀ, ਬਾਕੀ ਚੋਣ ਨਿਸ਼ਾਨਾਂ ਦੇ ਲੋਕੀ ਮੋਹਰਾਂ ਲਾ ਲਾ ਚੱਲ ਗਏ, ਉਹਦੇ ਤੇ ਲੋਕੀ ਲੂਣ ਪਾ ਪਾ ਚੱਲ ਗਏ।
ਭਲਾ, ਤੇ ਪਾਪਾ ਜੀ ਦੀ ਮੂਲੀ ਤੇ।
ਉਹਦਾ ਚੋਣ ਨਿਸ਼ਾਨ ਹੀ ਕਰਾਰਾ ਕਰਤਾ, ਜਿਹੜਾ ਬਾਪੂ ਕਰਕਰਾ ਜਿਹਾ ਕਰਤਾ, ਉਦਾਸ ਜਿਹਾ ਹੋਇਆ ਬੈਠਾ, ਮੂੰਹ ਲਟਕਾਈ।
ਕਰਿਆ ਲੜਦੀ ਨਾ ਹੋਵੇ ਤਾਂ। ਅੱਛਾ, ਘਰੇ ਬੈਠ ਗਿਆ।
ਪਿੰਡ ਦੇ ਲੋਕ ਆਏ ਅਫਸੋਸ ਕਰਨ, ਕਹਿੰਦੇ ਭਾਈ ਸਾਹਿਬ ਚੱਲ ਕੋਈ ਨਾ, ਅਸੀਂ ਵੋਟਾਂ ਤਾਂ ਤੈਨੂੰ ਪਾਈਆਂ ਸੀ, ਤੂੰ ਹਾਰ ਗਿਆ, ਮੁੰਡਾ ਜਿੱਤਿਆ, ਘਰ ਦੀ ਗੱਲ ਇੱਕੋ ਗੱਲ ਹੈ।
ਆਹ ਆ ਮੁੰਡਾ ਜਿੱਤਿਆ ਹੀ ਕੋਈ ਚੱਕਰ ਨਹੀਂਗਾ।
ਤੇ ਬਾਪੂ ਬਣਾ ਸਵਾਰ ਕੇ ਪਤਾ ਕੀ ਕਹਿੰਦਾ?
ਬਾਪੂ ਕੀ ਆਂਦਾ?
ਕਹਿੰਦਾ ਚੰਗਾ ਹੋਇਆ ਆਪਾਂ ਹਾਰ ਗਏ, ਆਪਣਾ ਅਹੁਦਾ ਵਧਿਆ ਹੀ।
ਹਲਾਓ ਕਿਵੇਂ ਬਈ?
ਕਹਿੰਦਾ ਜਿੱਤ ਜਾਂਦੇ ਸਰਪੰਚ ਹੋਣਾ ਸੀ, ਹੁਣ ਸਰਪੰਚ ਦੇ ਪਿਓ ਵੱਜਦੇ ਆ।
ਲੜਦੀ ਨਾ ਹੋਵੇ ਤਾਂ।
ਹਾਰੇ ਹੋਏ ਬੰਦੇ, ਲਾਹਣਤੀ ਕਿਸੇ ਥਾਂ ਦੇ, ਨਕਲੀ ਉਮੀਦਵਾਰ ਝਾੜੂ ਵਾਲੇ।
ਉਹ ਬਸ ਕਰਿਆ ਕਰ। ਉਹ ਦਰ ਪਿੱਟੇ ਉਹ ਲੜ ਉਹ ਬਸ ਕਰਿਆ ਕਰ।
ਹੋਰ ਕੀ ਆ ਦੱਸ। ਮੈਡਮ ਜੀ ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ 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 ਪਿਆਰ ਸਤਿਕਾਰ, ਬਹੁਤ ਧੰਨਵਾਦ। ਲੈ ਹੋਰ ਸੁਣ ਲੈ, ਉਹ ਤੇਰੀ ਭਰਜਾਈ ਵੀ ਵੋਟਾਂ 'ਚ ਖੜਨ ਲੱਗੀ ਸੀ, ਕਹਿੰਦੀ ਲੈ ਵੀ ਨਵੀਂ ਸਰਕਾਰ ਬਣੀ, ਔਰਤਾਂ ਵਾਸਤੇ ਰਿਜ਼ਰਵੇਸ਼ਨ ਆ ਗਈ ਐ।
ਹੋਰ ਸੁਣਾ ਦੇ। ਆਹਾ ਆਹੋ, ਰਿਜ਼ਰਵੇਸ਼ਨ ਆਈ ਔਰਤਾਂ ਵਾਸਤੇ, ਫੇਰ ਬਈ?
ਕਹਿੰਦੀ ਮੈਂ ਵੀ ਮੈਂਬਰ ਨਹੀਂ ਬਣਨਾ ਹੈ।
ਹਲਾ ਫੇਰ ਬਈ?
ਮੈਂ ਕਿਹਾ ਭਰਦੇ ਕਾਗਜ਼, ਸਾਰਾ ਪਿੰਡ ਭਰੀ ਜਾਂਦਾ।
ਅੱਛਾ।
ਕਾਗਜ਼ ਭਰਤੇ ਬਾਈ ਜੀ, ਘਰ ਘਰ ਜਾ ਕੇ ਕਹਿੰਦੀ ਭਾਈ ਸਾਹਿਬ ਮੈਂ ਵੋਟਾਂ 'ਚ ਖੜੀਆਂ, ਨਿਗਾਹ ਰੱਖਿਓ।
ਆਹਾ ਹਲਾ ਪਾ ਮੇਰੇ ਤੇ ਨਿਗਾਹ ਰੱਖਿਓ,
ਭਾਈ ਸਾਹਿਬ ਮੈਂ ਵੋਟਾਂ 'ਚ ਖੜੀਆਂ, ਨਿਗਾਹ ਰੱਖਿਓ।
ਨਿਗਾਹ ਰੱਖਿਓ।
ਭਾਈ ਸਾਹਿਬ ਮੈਂ ਵੋਟਾਂ 'ਚ ਖੜੀ, ਨਿਗਾਹ ਰੱਖਿਓ।
ਹਲਾ ਫੇਰ ਬਈ?
ਪਿੰਡ ਵਾਲੇ ਕਹਿੰਦੇ ਬੀਬਾ ਸਾਡੀ ਤਾਂ ਨਿਗਾਹ ਹੀ ਤੇਰੇ ਤੇ ਆ, ਜਦੋਂ ਦੀ ਤੂੰ ਪਿੰਡ 'ਚ ਆਈ ਸਾਡੀ ਉਦੋਂ ਦੀ ਨਿਗਾਹ ਤੇਰੇ ਤੇ, ਤੂੰ ਫਿਕਰ ਨਾ ਕਰ, ਤੇਰੇ ਤੇ ਹੀ ਰੱਖਾਂਗੇ।
ਲੜਦੀ ਨਾ ਹੋਵੇ। ਕਰਿਆ ਕਰ। ਲੜਦੀ ਨਾ ਹੋਵੇ ਤਾਂ।
ਆ ਚੌਂਕ ਦਿਨਾਂ ਬਾਅਦ ਕਾਗਜ਼ ਵਾਪਸ ਕਰਕੇ ਬਹਿ ਗਈ ਆ।
ਹਲਾ ਫੇਰ ਵੀ?
ਕਹਿੰਦੀ ਲੋਕਾਂ ਦੀ ਤਾਂ ਨਿਗਾਹ ਹੀ ਬੜੀ ਮਾੜੀ ਆ, ਔਰਤਾਂ ਨੂੰ ਤਾਂ ਦੇਖਦੇ ਹੀ ਬੜੀ ਮਾੜੀ ਨਿਗਾਹ ਨਾਲ, ਸਾਡਾ ਸਮਾਜ ਹੀ ਇਹੋ ਜਿਹਾ ਹੋ ਗਿਆ।
ਉਹ ਬਸ ਕਰਿਆ ਕਰ। ਉਹ ਲੜਦੀ ਨਾ ਹੋਵੇ ਤਾਂ।
ਲੈ ਡਾਕਟਰ ਸਾਹਿਬ ਦਾ ਇਸ਼ਾਰਾ, ਦੂਜਾ ਆ ਗਿਆ, ਤੀਜਾ ਉਹਨਾਂ ਨੇ ਡੰਡਾ ਆਊਗਾ ਫਿਰ।
ਉਹ ਲੜ। ਅੱਛਾ, ਆਪਣਾ ਟਾਈਮ
ਆਪਣਾ ਟਾਈਮ ਹੋ ਗਿਆ। ਲੈ ਜਾਂਦੇ ਜਾਂਦੇ ਬਾਬੇ ਨਾਨਕ ਦੀ ਗੱਲ ਕਰ।
ਆ ਲੈ ਕਰਦੇ ਬਈ।
ਤੇਰੀ ਬਾਣੀ ਧੁਰ
ਦਰਗਾਹੀ ਬਾਬਾ ਨਾਨਕਾ, ਤੇਰੀ ਬਾਣੀ ਧੁਰ ਦਰਗਾਹੀ ਬਾਬਾ ਨਾਨਕਾ, ਤੇਰਾ ਹਰ ਇੱਕ ਬਚਨ ਇਲਾਹੀ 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 ਬਾਬਾ ਨਾਨਕਾ। ਭੰਡ ਗਾਉਂਦੇ ਨੇ ਵਡਿਆਈ ਬਾਬਾ ਨਾਨਕਾ, ਭੰਡ ਗਾਉਂਦੇ ਨੇ ਵਡਿਆਈ ਬਾਬਾ ਨਾਨਕਾ।
ਨਾਨਕਾ, ਨਾਨਕਾ। ਮਹਾਰਾਜ ਰਾਜੀ ਰੱਖੇ ਜੀ।
ਮਹਾਰਾਜ ਰਾਜੀ ਰੱਖੇ।
ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ।